ਪੰਜਾਬ ਸਰਕਾਰ ਹਾਏ ਹਾਏ, ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਕ੍ਰਾਂਤੀ ਲਿਆ, ਮੰਗ ਮੰਗ ਕੇ ਵੇਖ ਲਿਆ, ਸਰਕਾਰਾਂ ਅੰਤਰੀ ਮੁਰਦਾਬਾਦ, ਹੱਕ ਲਵਾਂਗੇ ਏਕੇ ਨਾਲ।
ਮੇਰਾ ਨਾਮ ਹਰਜਿੰਦਰ ਸਿੰਘ, ਪੰਜਾਬ ਰੋਡਵੇ ਪਨਬਸ P R T C contract worker union Patiala depot ਦਾ ਵਾਈਸ ਪ੍ਰਧਾਨ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਪਿਛਲੀਆਂ ਸਰਕਾਰਾਂ ਤੋਂ ਚੱਲੀਆਂ ਆ ਰਹੀਆਂ ਨੇ, ਤੇ ਜੋ ਸਰਕਾਰ ਕਹਿੰਦੀ ਸੀ ਵੀ ਸੱਤਾ ਦੇ ਵਿੱਚ ਆਉਣ ਤੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਨਿੱਜੀਕਰਨ ਬੰਦ ਕੀਤਾ ਜਾਊਗਾ, ਤੇ ਉਹ ਜਿਹੜੀਆਂ ਮੰਗਾਂ ਸੀ ਉਹ ਸਾਡੀਆਂ ਜੂੰ ਦੀਆਂ ਤਿਉਂ ਨੇ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ, ਨਾ ਹੀ ਅਦਾਰਿਆਂ ਨੂੰ ਬਚਾਉਣ ਲਈ ਕੋਈ ਬੱਸ ਪਾਈ ਗਿਆ ਤੇ ਨਾ ਹੀ ਇਸ ਅਦਾਰਿਆਂ ਦੀ ਬਿਹਤਰੀ ਲਈ ਕੋਈ ਕੰਮ ਕੀਤਾ ਜਾ ਰਿਹਾ। ਸੋ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਹ ਅੱਜ ਕਰਨ ਨੂੰ ਮਜਬੂਰ ਹੋ ਰਹੇ ਹਾਂ।
ਕਿੰਨੇ ਦਿਨ ਤੱਕ ਇਹ ਧਰਨਾ ਪ੍ਰਦਰਸ਼ਨ ਚੱਲੇਗਾ ਤੁਹਾਡਾ?
ਸਾਡਾ ਜੀ ਜਿਹੜਾ ਤਿੰਨ ਦਿਨ ਦਾ ਧਰਨਾ ਪ੍ਰਦਰਸ਼ਨ ਆ, ਛੇ, ਸੱਤ, ਅੱਠ, ਅੱਜ ਸਾਡਾ ਇੱਥੇ ਸ਼ਾਂਤਮਈ ਆ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨਾ। ਜੇ ਸਾਡਾ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੋਇਆ ਤਾਂ ਸਾਨੂੰ ਮਜਬੂਰਨ ਕੋਈ ਤਿੱਖੇ ਸੰਘਰਸ਼ ਉਲੀਕਣੇ ਪੈਣਗੇ।
ਕੀ ਲੱਗਦਾ, ਪੰਜਾਬ ਸਰਕਾਰ ਦੀ ਅਹਿਮ ਮਹਿਕਮਾ ਹੈ ਜਿਹੜਾ PRTC ਪਨਬਸ ਹੈ, ਲੇਕਿਨ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ, ਕਾਰਨ ਕੀ ਮੰਨਦੇ ਹੋ?
ਕਾਰਨ ਜੀ ਸਰਕਾਰ ਦੀ ਜਿਹੜੀ ਮਨਸ਼ਾ ਜਾਂ ਸਰਕਾਰ ਦੀ ਜਿਹੜੀ ਨੀਤ ਆ ਉਹਦੇ ਵਿੱਚ ਖੋਟ ਆ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਵਾਅਦੇ ਕਰਦੇ ਸੀ ਵੀ ਤੁਹਾਨੂੰ ਜਿਹੜਾ ਹਰਾ ਪੈਨਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚਲਾਇਆ ਜਾਊਗਾ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤੇ ਜਾਣਗੇ, ਪਰ ਅੱਜ ਹੋ ਅੱਜ ਹੋ ਉਹਦੇ ਉਲਟ ਰਿਹਾ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਜਾ ਰਿਹਾ, ਨਾ ਹੀ ਮਹਿਕਮੇ ਨੂੰ ਚਲਾਉਣ ਦੇ ਵਾਸਤੇ ਇਹਨਾਂ ਨੇ ਬੱਸ ਪਾਈ ਆ। ਤੇ ਅਸੀਂ ਪੰਜਾਬ ਦੀ ਜਿਹੜੀ ਅੱਜ ਜਨਤਾ ਖੱਜਲ ਖੁਆਰ ਹੋ ਰਹੀ ਆ ਉਹਦੀ ਮੰਗ ਵੀ ਨਾਲ ਲੈ ਕੇ ਚੱਲ ਰਿਹਾ ਵੀ ਜਿਹੜੀ ਸਰਕਾਰੀ ਮਹਿਕਮੇ ਨੇ, PRTC ਦਾ ਲਾ ਲਓ ਜਾਂ ਪਨਬਸ ਦਾ ਲਾ ਲਓ, ਵੀ ਜੋ ਪੰਜਾਬ ਦੀ ਜਨਤਾ ਦੀ ਆਬਾਦੀ ਦੇ ਹਿਸਾਬ ਨਾਲ ਸਾਨੂੰ ਦਸ ਹਜ਼ਾਰ ਸਰਕਾਰੀ ਬੱਸ ਦੀ ਲੋੜ ਆ, ਉਹ ਬੱਸ ਸਾਨੂੰ ਮੁਹੱਈਆ ਕਰਾਈ ਜਾਵੇ। ਪਰ ਸਰਕਾਰ ਨੇ ਹਜੇ ਤੱਕ ਇਸ ਅਦਾਰੇ ਨੂੰ ਜਾਂ ਪੰਜਾਬ ਦੇ ਲੋਕ ਜਿਹੜੇ ਅਠਵੰਜਾ ਸੀਟਡ ਬੱਸ ਦੇ ਵਿੱਚ ਪੰਜਾਹ ਸੌ ਪਲੱਸ ਸਵਾਰੀ ਅਸੀਂ ਜਿਹੜੇ ਉਹਨਾਂ ਦੇ ਨਿੱਜੀ ਸਥਾਨ ਉੱਥੇ ਤੱਕ ਪਹੁੰਚਾਉਣੇ ਆਪਦੀ ਜਾਨ ਨੂੰ ਜੋਖਮ 'ਚ ਪਾ ਕੇ, ਪਰ ਸਰਕਾਰ ਨੂੰ ਉਹਦਾ ਵੀ ਧਿਆਨ ਨਹੀਂ ਹੈਗਾ। ਅਸੀਂ ਕਹਿੰਦੇ ਵੀ ਸਰਕਾਰੀ ਬੱਸ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ ਤਾਂ ਜੋ ਇੱਕ ਬੱਸ ਪੈਂਦੀ ਆ ਤਾਂ ਉਹਦੇ ਘੱਟੋ ਘੱਟ ਪੰਜ ਤੋਂ ਛੇ ਮੁਲਾਜ਼ਮ ਭਰਤੀ ਹੁੰਦੇ ਨੇ। ਜਿਹੜੇ ਪੰਜਾਬ ਦੇ ਸਾਡੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੁੰਦੇ ਨੇ। ਸੋ ਅਸੀਂ ਉਹਨਾਂ ਮੰਗਾਂ ਨੂੰ ਲੈ ਕੇ ਅੱਜ ਸੰਘਰਸ਼ ਧਰਨੇ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋ ਰਹੇ ਹਾਂ।
ਤੇ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ ਅਗਰ ਸੁਣਵਾਈ ਨਾ ਹੋਈ ਤਾਂ?
ਸੁਣਵਾਈ ਦੇਖੋ ਜੀ, ਜੇ ਤਾਂ ਕੱਲ੍ਹ ਨੂੰ ਸਾਡਾ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਆ ਤਾਂ ਜੋ ਅਸੀਂ ਗੂੰਗੀ ਬੋਲੀ ਸਰਕਾਰ ਨੂੰ ਉੱਥੇ ਜਾ ਕੇ ਜਗਾ ਸਕੀਏ, ਪਰ ਜੇ ਉੱਥੇ ਸਾਡੀ ਸਰਕਾਰ ਨਹੀਂ ਸੁਣਵਾਈ ਕਰਦੀ ਤਾਂ ਸਾਨੂੰ ਉਸ ਤੋਂ ਵੀ ਤਿੱਖੇ
ਪੰਜਾਬ ਸਰਕਾਰ ਹਾਏ ਹਾਏ, ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਕ੍ਰਾਂਤੀ ਲਿਆ, ਮੰਗ ਮੰਗ ਕੇ ਵੇਖ ਲਿਆ, ਸਰਕਾਰਾਂ ਅੰਤਰੀ ਮੁਰਦਾਬਾਦ। ਹੱਕ ਲਵਾਂਗੇ ਕੇ ਨਾਲ।
ਮੇਰਾ ਨਾਮ ਹਰਜਿੰਦਰ ਸਿੰਘ, ਪੰਜਾਬ roadway ਪਨਬਸ P R T C contract worker union Patiala depot ਦਾ ਵਾਈਸ ਪ੍ਰਧਾਨ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਪਿਛਲੀਆਂ ਸਰਕਾਰਾਂ ਤੋਂ ਚੱਲੀਆਂ ਆ ਰਹੀਆਂ ਨੇ, ਤੇ ਜੋ ਸਰਕਾਰ ਕਹਿੰਦੀ ਸੀ ਵੀ ਸੱਤਾ ਦੇ ਵਿੱਚ ਆਉਣ ਤੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਨਿੱਜੀਕਰਨ ਬੰਦ ਕੀਤਾ ਜਾਊਗਾ, ਤੇ ਉਹ ਜਿਹੜੀਆਂ ਮੰਗਾਂ ਸੀ ਉਹ ਸਾਡੀਆਂ ਜੂੰ ਦੀਆਂ ਤਿਉਂ ਨੇ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ, ਨਾ ਹੀ ਅਦਾਰਿਆਂ ਨੂੰ ਬਚਾਉਣ ਲਈ ਕੋਈ ਬੱਸ ਪਾਈ ਗਿਆ ਤੇ ਨਾ ਹੀ ਇਸ ਅਦਾਰਿਆਂ ਦੀ ਬਿਹਤਰੀ ਲਈ ਕੋਈ ਕੰਮ ਕੀਤਾ ਜਾ ਰਿਹਾ। ਸੋ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਹ ਅੱਜ ਕਰਨ ਨੂੰ ਮਜਬੂਰ ਹੋ ਰਹੇ ਹਾਂ।
ਕਿੰਨੇ ਦਿਨ ਤੱਕ ਇਹ ਧਰਨਾ ਪ੍ਰਦਰਸ਼ਨ ਚੱਲੇਗਾ ਸਰ?
ਸਾਡਾ ਜੀ ਜਿਹੜਾ ਤਿੰਨ ਦਿਨ ਦਾ ਧਰਨਾ ਪ੍ਰਦਰਸ਼ਨ ਆ, ਛੇ, ਸੱਤ, ਅੱਠ, ਅੱਜ ਸਾਡਾ ਇੱਥੇ ਸ਼ਾਂਤਮਈ ਆ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨਾ। ਜੇ ਸਾਡਾ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੋਇਆ ਤਾਂ ਸਾਨੂੰ ਮਜਬੂਰਨ ਕੋਈ ਤਿੱਖੇ ਸੰਘਰਸ਼ ਉਲੀਕਣੇ ਪੈਣਗੇ।
ਕੀ ਲੱਗਦਾ, ਪੰਜਾਬ ਸਰਕਾਰ ਦੀ ਅਹਿਮ ਮਹਿਕਮਾ ਹੈ ਜਿਹੜਾ PRTC ਪਨਬਸ ਹੈ, ਲੇਕਿਨ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ, ਕਾਰਨ ਕੀ ਮੰਨਦੇ ਹੋ?
ਕਾਰਨ ਜੀ ਸਰਕਾਰ ਦੀ ਜਿਹੜੀ ਮਨਸ਼ਾ ਜਾਂ ਸਰਕਾਰ ਦੀ ਜਿਹੜੀ ਨੀਤ ਆ ਉਹਦੇ ਵਿੱਚ ਖੋਟ ਆ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਵਾਅਦੇ ਕਰਦੇ ਸੀ ਵੀ ਤੁਹਾਨੂੰ ਜਿਹੜਾ ਹਰਾ ਪੈਨਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚਲਾਇਆ ਜਾਊਗਾ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤੇ ਜਾਣਗੇ, ਪਰ ਹੋ ਅੱਜ ਹੋ ਉਹਦੇ ਉਲਟ ਰਿਹਾ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਜਾ ਰਿਹਾ, ਨਾ ਹੀ ਮਹਿਕਮੇ ਨੂੰ ਚਲਾਉਣ ਦੇ ਵਾਸਤੇ ਇਹਨਾਂ ਨੇ ਬੱਸ ਪਾਈ ਆ। ਤੇ ਅਸੀਂ ਪੰਜਾਬ ਦੀ ਜਿਹੜੀ ਅੱਜ ਜਨਤਾ ਖੱਜਲ ਖੁਆਰ ਹੋ ਰਹੀ ਆ, ਉਹਦੀ ਮੰਗ ਵੀ ਨਾਲ ਲੈ ਕੇ ਚੱਲ ਰਿਹਾ ਵੀ ਜਿਹੜੀ ਸਰਕਾਰੀ ਮਹਿਕਮੇ ਨੇ, PRTC ਦਾ ਲਾ ਲਓ ਜਾਂ ਪਨਬਸ ਦਾ ਲਾ ਲਓ, ਵੀ ਜੋ ਪੰਜਾਬ ਦੀ ਜਨਤਾ ਦੀ ਆਬਾਦੀ ਦੇ ਹਿਸਾਬ ਨਾਲ ਸਾਨੂੰ ਦਸ ਹਜ਼ਾਰ ਸਰਕਾਰੀ ਬੱਸ ਦੀ ਲੋੜ ਆ, ਉਹ ਬੱਸ ਸਾਨੂੰ ਮੁਹੱਈਆ ਕਰਾਈ ਜਾਵੇ। ਪਰ ਸਰਕਾਰ ਨੇ ਹਜੇ ਤੱਕ ਇਸ ਅਦਾਰੇ ਨੂੰ ਜਾਂ ਪੰਜਾਬ ਦੇ ਲੋਕ ਜਿਹੜੇ ਅਠਵੰਜਾ ਸੀਟਡ ਬੱਸ ਦੇ ਵਿੱਚ ਪੰਜਾਹ ਸੌ ਪਲੱਸ ਸਵਾਰੀ ਅਸੀਂ ਜਿਹੜੇ ਉਹਨਾਂ ਦੇ ਨਿੱਜੀ ਸਥਾਨ ਉੱਥੇ ਤੱਕ ਪਹੁੰਚਾਉਣੇ ਆਪਦੀ ਜਾਨ ਨੂੰ ਜੋਖਮ 'ਚ ਪਾ ਕੇ, ਪਰ ਸਰਕਾਰ ਨੂੰ ਉਹਦਾ ਵੀ ਧਿਆਨ ਨਹੀਂ ਹੈਗਾ। ਅਸੀਂ ਕਹਿੰਦੇ ਵੀ ਸਰਕਾਰੀ ਬੱਸ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ, ਤਾਂ ਜੋ ਇੱਕ ਬੱਸ ਪੈਂਦੀ ਆ ਤਾਂ ਉਹਦੇ ਘੱਟੋ ਘੱਟ ਪੰਜ ਤੋਂ ਛੇ ਮੁਲਾਜ਼ਮ ਭਰਤੀ ਹੁੰਦੇ ਨੇ। ਜਿਹੜੇ ਪੰਜਾਬ ਦੇ ਸਾਡੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੁੰਦੇ ਨੇ। ਸੋ ਅਸੀਂ ਉਹਨਾਂ ਮੰਗਾਂ ਨੂੰ ਲੈ ਕੇ ਅੱਜ ਸੰਘਰਸ਼ ਧਰਨੇ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋ ਰਹੇ ਹਾਂ।
ਤੇ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ 'ਤੇ ਅਗਰ ਸੁਣਵਾਈ ਨਾ ਹੋਈ ਤਾਂ?
ਸੁਣਵਾਈ ਦੇਖੋ ਜੀ, ਜੇ ਤਾਂ ਕੱਲ੍ਹ ਨੂੰ ਸਾਡਾ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਆ, ਤਾਂ ਜੋ ਅਸੀਂ ਗੂੰਗੀ ਬੋਲੀ ਸਰਕਾਰ ਨੂੰ ਉੱਥੇ ਜਾ ਕੇ ਜਗਾ ਸਕੀਏ। ਪਰ ਜੇ ਉੱਥੇ ਸਾਡੀ ਸਰਕਾਰ ਨਹੀਂ ਸੁਣਵਾਈ ਕਰਦੀ ਤਾਂ ਸਾਨੂੰ ਉਸ ਤੋਂ ਵੀ ਤਿੱਖੇ।